ਆਹ ਟਾਹਲੀਆਂ ਪੱਟੀਆਂ ਪਈਆਂ, ਉਵੇਂ ਆਹ ਪਈ ਐ, ਆਹ ਪਈ ਐ, ਉਧਰ ਪਈਆਂ ਨੇ। ਤਿੰਨ ਟਾਹਲੀਆਂ ਇੱਥੇ ਟਾਹਲੀਆਂ ਪੱਟੀਆਂ, ਆਹ ਸੜਕ ਹੈ, ਆਹ ਨਾਲ ਪੱਕਾ ਖਾਲ ਹੈ। ਪੱਕੇ ਖਾਲ ਤੇ ਸੜਕ ਦੇ ਵਿਚਾਲੇ ਟਾਹਲੀਆਂ ਸੀ। ਅੱਜ 7 ਦਿਨ ਹੋ ਗਏ, ਉਹ ਕਿਹੜਾ ਅਫਸਰ ਹੈ, ਕਿਹੜਾ ਅਧਿਕਾਰੀ ਹੈ ਜਿਹਦੇ ਕੋਲ ਮੈਂ ਗਿਆ ਨਹੀਂ। ਇੱਥੋਂ ਤੱਕ ਇਹਨਾਂ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ, ਚੀਫ ਸੈਕਟਰੀ ਗੁਰਕੀਰਤ ਕਿਰਪਾਲ ਜੀ, ਉਹਨਾਂ ਤੱਕ ਮੈਂ ਪਹੁੰਚ ਹੋਈ, ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ, ਮੈਂ ਵੀਡੀਓ ਬਣਾ ਬਣਾ ਭੇਜੀਆਂ, DFO ਨੂੰ ਮਿਲਿਆ, DC ਬਠਿੰਡੇ ਨੂੰ ਮਿਲਿਆ, SSP ਬਠਿੰਡੇ ਨੂੰ ਮਿਲਿਆ, ਕੋਈ ਕਾਰਵਾਈ ਨਹੀਂ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਆਹ ਮੁੱਖ ਥਾਣਾ ਅਫਸਰ ਫੂਲ, ਜੰਗਲਾਤ ਮਹਿਕਮੇ ਵੱਲੋਂ ਇਹਨੂੰ ਚਿੱਠੀ ਲਿਖ ਕੇ ਦੇਤੀ ਵੀ ਸਾਡੀਆਂ ਟਾਹਲੀਆਂ ਪੱਟੀਆਂ ਗਈਆਂ, ਸਾਡੀਆਂ ਟਾਹਲੀਆਂ ਚੋਰੀ ਹੋਈਆਂ ਨੇ, ਇਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜ਼ਿਲ੍ਹਾ ਜੰਗਲਾਤ ਅਫਸਰ ਹੈ, ਉਹਨੇ SSP ਬਠਿੰਡੇ ਨੂੰ ਚਿੱਠੀ ਲਿਖ ਕੇ ਭੇਜੀ ਵੀ ਤੁਹਾਡਾ ਥਾਣਾ ਫੂਲ ਕਾਰਵਾਈ ਨਹੀਂ ਕਰਦਾ, ਫਿਰ ਵੀ ਕਾਰਵਾਈ ਨਹੀਂ। ਇੱਥੋਂ ਦਾ MLA ਹਲਕਾ ਫੂਲ ਦਾ ਬਲਕਾਰ ਸਿੱਧੂ ਸ਼ਰੇਆਮ ਬੰਦਿਆਂ ਦੀ ਮਦਦ ਕਰ ਰਿਹਾ, ਸ਼ਰੇਆਮ ਪੁਲਿਸ ਨੂੰ ਕਹਿੰਦਾ ਪਰਚਾ ਨਹੀਂ ਹੋਣ ਦੇਣਾ। ਆਪਾਂ ਕਹਿੰਦਾ ਬੜਾ ਬੜਾ ਕੜਕ ਅਫਸਰ ਹੈ ਕ੍ਰਿਸ਼ਨ ਕੁਮਾਰ, ਬੜਾ ਘੈਂਟ ਬੰਦਾ ਹੈ, ਉਹ ਵੀ ਹੱਥ ਖੜੇ ਕਰ ਗਿਆ। ਕੱਲ ਮੇਰੀ ਦੁਬਾਰੇ ਗੱਲ ਹੋਈ, ਮੈਂ ਕਿਹਾ ਜੀ ਅੱਜ 8 ਦਿਨ ਹੋ ਗਏ, ਦੱਸੋ ਟਾਹਲੀਆਂ ਸਰਕਾਰੀ ਪੱਟੀਆਂ ਪਈਆਂ ਨੇ, ਆਹ ਟਾਹਲੀ ਦੇਖ ਲਾ, ਐਡੀਆਂ ਐਡੀਆਂ ਟਾਹਲੀਆਂ ਜੱਫੇ 'ਚ ਨਹੀਂ ਆਉਂਦੀਆਂ, ਆਹ ਪੱਟੀਆਂ ਪਈਆਂ। ਗੁਰਦੀਪ ਸਿੰਘ, ਜਸਕਰਨ ਸਿੰਘ, ਪੁੱਤਰ ਕਰਮ ਸਿੰਘ, ਦੋਨੇ ਭਰਾਵਾਂ ਨੇ ਪੱਟ ਕੇ ਪੰਜ ਟਾਹਲੀਆਂ ਗਾਇਬ ਵੀ ਕਰਤੀਆਂ। ਉਹ ਹਿੱਕ ਥਾਪੜਦੇ ਆ, ਕਹਿੰਦੇ ਸਾਡੇ ਨਾਲ MLA ਖੜਾ, ਸਾਡੇ ਤੇ ਕਿਹੜਾ ਕੋਈ ਪਰਚਾ ਕਰਾ ਦੂ, ਐ ਹਿੱਕ ਥਾਪੜਦੇ ਪਿੰਡ 'ਚ ਉਹ ਬੰਦੇ। ਅਗਲਾ ਕਦਮ ਸੁਣ ਲਓ, ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਮੈਂ ਕਹਿ ਦੇਣਾ ਚਾਹੁੰਦਾ, ਜੇ ਇਹਨਾਂ ਤੇ ਕਾਰਵਾਈ ਨਾ ਹੋਈ, ਆਹ ਟਾਹਲੀਆਂ ਖਿੱਚ ਕੇ ਮੈਂ highway jam ਕਰੂੰਗਾ, ਮੈਂ ਟਾਹਲੀਆਂ ਹਾਈਵੇ ਤੇ ਲਿਜਾ ਕੇ ਸੁੱਟੂੰਗਾ। ਜੇ ਇਹ ਹੱਲ ਨਾ ਹੋਇਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਡੀ ਗਿਣਤੀ ਤੁਸੀਂ ਮੇਰਾ ਸਾਥ ਦੇਣਾ ਹੈ। ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ, ਜੋ ਵੀ ਸਾਧਨ ਲੈ ਕੇ ਆ ਸਕਦੇ ਆ, ਆ ਜਾਓ। ਮੈਂ ਤੁਹਾਨੂੰ ਅਗਲਾ ਸੁਨੇਹਾ ਦੇਵਾਂਗਾ ਜੇ ਨਾ ਹੱਲ ਹੋਇਆ ਕੋਈ, ਤੇ ਆਪਾਂ ਬਠਿੰਡਾ ਜਿਹੜਾ ਹਾਈਵੇ ਹੈ, ਉਹ ਟਾਹਲੀਆਂ ਲਿਜਾ ਕੇ ਉਹ ਜਾਮ ਕਰਨਾ ਹੈ। ਇਹ ਬਾਈ 13 ਤਰੀਕ ਨੂੰ ਨਾ ਇੱਥੇ ਟਾਹਲੀਆਂ ਪੱਟੀਆਂ ਗਈਆਂ, ਸੇਲਬਰਾਹ ਪਿੰਡ ਖੜੇ ਆ ਆਪਾਂ। ਆਹ ਟਾਹਲੀਆਂ ਪੱਟੀਆਂ ਪਈਆਂ, ਉਵੇਂ ਆਹ ਪਈ ਐ, ਆਹ ਪਈ ਐ, ਉਧਰ ਪਈਆਂ ਨੇ। ਤਿੰਨ ਟਾਹਲੀਆਂ ਇੱਥੇ ਟਾਹਲੀਆਂ ਪੱਟੀਆਂ, ਆਹ ਸੜਕ ਹੈ, ਆਹ ਨਾਲ ਪੱਕਾ ਖਾਲ ਹੈ। ਪੱਕੇ ਖਾਲ ਤੇ ਸੜਕ ਦੇ ਵਿਚਾਲੇ ਟਾਹਲੀਆਂ ਸੀ। ਅੱਜ 7 ਦਿਨ ਹੋ ਗਏ, ਉਹ ਕਿਹੜਾ ਅਫਸਰ ਹੈ, ਕਿਹੜਾ ਅਧਿਕਾਰੀ ਹੈ ਜਿਹਦੇ ਕੋਲ ਮੈਂ ਗਿਆ ਨਹੀਂ। ਇੱਥੋਂ ਤੱਕ ਇਹਨਾਂ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਜੀ, ਚੀਫ ਸੈਕਟਰੀ ਗੁਰਕੀਰਤ ਕਿਰਪਾਲ ਜੀ, ਉਹਨਾਂ ਤੱਕ ਮੈਂ ਪਹੁੰਚ ਹੋਈ, ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ, ਮੈਂ ਵੀਡੀਓ ਬਣਾ ਬਣਾ ਭੇਜੀਆਂ, DFO ਨੂੰ ਮਿਲਿਆ, DC ਬਠਿੰਡੇ ਨੂੰ ਮਿਲਿਆ, SSP ਬਠਿੰਡੇ ਨੂੰ ਮਿਲਿਆ, ਕੋਈ ਕਾਰਵਾਈ ਨਹੀਂ। ਆਹ ਤੁਸੀਂ ਦੇਖੋ, ਸਾਰੀਆਂ ਚਿੱਠੀਆਂ ਨੇ ਮੇਰੇ ਕੋਲੇ। ਇਹ ਸਾਰੀਆਂ ਉਹ ਚਿੱਠੀਆਂ ਨੇ ਜਿਹੜੀਆਂ DFO ਨੇ, ਜਿੱਦੇ ਟਾਹਲੀਆਂ ਪੱਟੀਆਂ ਜਾਂਦੀਆਂ, ਮੈਂ ਉਸ ਦਿਨ DFO ਨਾਲ ਗੱਲ ਕਰਦਾ, ਕੋਈ ਗੱਲ, ਸਰਕਾਰੀ ਟਾਹਲੀਆਂ ਪੱਟੀਆਂ ਨੇ, ਇਹਦੀ ਕਾਰਵਾਈ ਦੱਸੋ। ਕਹਿੰਦੇ ਕਾਰਵਾਈ ਇਹਦੀ ਕੋਈ ਗੱਲ ਨਹੀਂ, ਅਸੀਂ ਕਰਦੇ ਆਂ। ਨਾ ਹੋਈ। ਮੈਂ ਸਾਰੀ ਵੀਡੀਓ ਬਣਾ ਕੇ ਭੇਜੀ ਕ੍ਰਿਸ਼ਨ ਕੁਮਾਰ ਨੂੰ, ਉਹਨਾਂ ਨੇ DC ਨੂੰ ਫੋਨ ਲਾਇਆ ਬਠਿੰਡੇ, DC ਨੂੰ DFO ਨੂੰ ਕਿਹਾ, ਇੱਥੇ ਜੰਗਲਾਤ ਅਫਸਰ, ਰੇਂਜ ਅਫਸਰ ਇੱਥੇ ਆ ਗਏ, ਕਾਰਵਾਈ ਕਰਕੇ। ਤੁਸੀਂ ਹੈਰਾਨੀ ਦੀ ਗੱਲ ਦੇਖੋ, ਆਹ ਮੁੱਖ ਥਾਣਾ ਅਫਸਰ ਫੂਲ, ਜੰਗਲਾਤ ਮਹਿਕਮੇ ਵੱਲੋਂ ਇਹਨੂੰ ਚਿੱਠੀ ਲਿਖ ਕੇ ਦੇਤੀ ਵੀ ਸਾਡੀਆਂ ਟਾਹਲੀਆਂ ਪੱਟੀਆਂ ਗਈਆਂ, ਸਾਡੀਆਂ ਟਾਹਲੀਆਂ ਚੋਰੀ ਹੋਈਆਂ ਨੇ, ਇਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ। ਉਸ ਕਾਰਵਾਈ ਦੇ ਨਾ ਹੋਣ ਦੇ ਕਾਰਨ ਉਸ ਤੋਂ ਬਾਅਦ DFO, ਜਿਹੜਾ ਜ਼ਿਲ੍ਹਾ ਜੰਗਲਾਤ ਅਫਸਰ ਹੈ, ਉਹਨੇ SSP ਬਠਿੰਡੇ ਨੂੰ ਚਿੱਠੀ ਲਿਖ ਕੇ ਭੇਜੀ ਵੀ ਤੁਹਾਡਾ ਥਾਣਾ ਫੂਲ ਕਾਰਵਾਈ ਨਹੀਂ ਕਰਦਾ। ਫਿਰ ਵੀ ਕਾਰਵਾਈ ਨਹੀਂ। ਇੱਥੋਂ ਦਾ MLA ਹਲਕਾ ਫੂਲ ਦਾ ਬਲਕਾਰ ਸਿੱਧੂ ਸ਼ਰੇਆਮ ਬੰਦਿਆਂ ਦੀ ਮਦਦ ਕਰ ਰਿਹਾ, ਸ਼ਰੇਆਮ ਪੁਲਿਸ ਨੂੰ ਕਹਿੰਦਾ ਪਰਚਾ ਨਹੀਂ ਹੋਣ ਦੇਣਾ। ਅੱਜ ਮੈਨੂੰ 8 ਦਿਨ ਹੋ ਗਏ। ਉਸ ਤੋਂ ਬਾਅਦ ਮੈਂ ਸਾਰੀਆਂ ਚਿੱਠੀਆਂ ਹਾਈ ਕੋਰਟ ਨੂੰ, ਮੁੱਖ ਮੰਤਰੀ ਨੂੰ, ਸੈਸ਼ਨ ਜੱਜ ਨੂੰ, ਸੈਕਟਰੀ, ਚੀਫ ਸੈਕਟਰੀ ਨੂੰ, ਹੋਮ ਸੈਕਟਰੀ ਨੂੰ, ਸਾਰਿਆਂ ਨੂੰ ਚਿੱਠੀਆਂ ਕੱਢਤੀਆਂ, ਕੋਈ ਕਾਰਵਾਈ ਨਹੀਂ। Punjab ਦਾ ਮੁੱਖ ਮੰਤਰੀ ਡਰਾਮੇ ਕਰਦਾ, ਆਹ ਜੀ ਨੰਬਰ ਦੇਤਾ ਜੀ, ਫਲਾਨਾ ਨੰਬਰ ਆ ਜੀ, ਮੈਂ ਬੋਲਣ ਲੱਗਿਆ, ਤੁਸੀਂ ਇੱਕ ਫੋਨ ਕਰੋਗੇ, ਤੁਸੀਂ ਇੱਕ ਵੀਡੀਓ ਬਣਾ ਕੇ ਪਾਓਗੇ WhatsApp ਤੇ, ਨਾਲ ਹੀ ਨਾਲ ਤੁਹਾਡੀ ਸੁਣਵਾਈ ਹੋਊਗੀ। ਕਿੱਥੇ ਯਾਰ, ਕਿਹੜੀਆਂ ਗੱਲਾਂ ਕਰਦਾ? ਅੱਜ ਮੈਨੂੰ 8 ਦਿਨ ਹੋ ਗਏ, ਮੇਰੇ ਵਰਗੇ ਬੰਦੇ ਨੂੰ 8 ਦਿਨ ਹੋ ਗਏ ਲਗਾਤਾਰ ਭਕਾਈ ਕਰਦੇ ਫਿਰਦੇ ਨੂੰ, ਸਾਰੇ ਦਫ਼ਤਰ ਛਾਣ ਤੇ, ਕੋਈ ਬੰਦਾ ਨਹੀਂ ਛੱਡਿਆ। ਆਪਾਂ ਕਹਿੰਦੇ ਬੜਾ ਬੜਾ ਕੜਕ ਅਫਸਰ ਆ ਕ੍ਰਿਸ਼ਨ ਕੁਮਾਰ, ਬੜਾ ਘੈਂਟ ਬੰਦਾ ਹੈ। ਉਹ ਵੀ ਹੱਥ ਖੜੇ ਕਰ ਗਿਆ। ਕੱਲ ਮੇਰੀ ਦੁਬਾਰੇ ਗੱਲ ਹੋਈ, ਮੈਂ ਕਿਹਾ ਜੀ ਅੱਜ 8 ਦਿਨ ਹੋ ਗਏ, ਦੱਸੋ ਟਾਹਲੀਆਂ ਸਰਕਾਰੀ ਪੱਟੀਆਂ ਪਈਆਂ ਨੇ, ਆਹ ਟਾਹਲੀ ਦੇਖ ਲਾ, ਐਡੀਆਂ ਐਡੀਆਂ ਟਾਹਲੀਆਂ ਜੱਫੇ 'ਚ ਨਹੀਂ ਆਉਂਦੀਆਂ, ਆਹ ਪੱਟੀਆਂ ਪਈਆਂ। ਅੱਜ 8 ਦਿਨ ਹੋ ਗਏ, ਕੋਈ ਕਾਰਵਾਈ ਨਹੀਂ। ਕਿਹੜੇ ਡਰਾਮੇ ਕਰਦਾ ਭਗਵੰਤ ਸਿਆਂ, ਕਿਹੜੀਆਂ ਗੱਲਾਂ ਕਰਦਾ ਕਿ ਸਾਡੇ ਇੱਕ ਫੋਨ ਕਰੋ ਕਾਰਵਾਈ ਹੋਊਗੀ? ਉਹ ਯਾਰ ਮੇਰੇ ਵਰਗਾ ਬੰਦਾ 8-8 ਦਿਨ ਹੋ ਗਏ ਆ, DC, SSP, ਸੈਕਟਰੀਆਂ ਤੱਕ ਪਹੁੰਚ ਕਰ ਲਈ, ਚਿੱਠੀਆਂ ਕੱਢਤੀਆਂ, ਉਹਨਾਂ ਨੇ ਵੀ ਗਾਹਾਂ ਥਾਣੇ ਨੂੰ ਲਿਖਤਾ। ਸ਼ਰੇਆਮ ਫੂਲ DSP ਹੱਥ ਖੜੇ ਕਰੀ ਜਾਂਦਾ ਕਿ ਨਹੀਂ ਜੀ ਕਾਰਵਾਈ ਨਹੀਂ ਕਰ। ਕਿਉਂ ਨਹੀਂ ਕਰ? ਦੱਸ, ਮੈਂ ਪੁੱਛਣਾ ਚਾਹੁੰਦਾ Punjab ਪੁਲਿਸ ਤੋਂ, SSP ਬਠਿੰਡੇ ਤੋਂ, DSP ਫੂਲ ਤੋਂ, SHO ਫੂਲ ਤੋਂ ਵੀ ਆਹ ਟਾਹਲੀਆਂ ਪੱਟੀਆਂ ਪਈਆਂ, ਜੰਗਲਾਤ ਅਫਸਰ ਵੱਲੋਂ ਤੁਹਾਡੇ ਕੋਲ ਸ਼ਿਕਾਇਤ ਆ ਚੁੱਕੀ ਹੈ ਵੀ ਸਾਡੀਆਂ ਟਾਹਲੀਆਂ ਪੱਟੀਆਂ, ਕਾਰਵਾਈ ਕਰੋ, ਕਿਉਂ ਨਹੀਂ ਕਰਦੇ ਬਈ? MLA ਸ਼ਰੇਆਮ ਜ਼ੋਰ ਲਾਈ, ਸ਼ਰੇਆਮ ਹੱਕ 'ਚ ਖੜ ਗਿਆ ਆ ਕੇ। ਇੱਕ ਪਾਸੇ ਸਰਕਾਰਾਂ ਕਹਿੰਦੀਆਂ ਵਾਤਾਵਰਨ ਬਚਾ ਲਓ ਜੀ, ਵਾਤਾਵਰਨ ਦਿਵਸ ਮਨਾ ਲਓ ਜੀ, ਰੁੱਖ ਲਾਓ ਜੀ, ਪਾਣੀ ਬਚਾਓ ਜੀ, ਧਰਤੀ ਬਚਾਓ ਜੀ। ਆਹ ਹਾਲਾਤ ਨੇ ਯਾਰ। ਇੱਕ ਪਾਸੇ ਆਹ ਟਾਹਲੀਆਂ, ਆਹ ਤਿੰਨ ਟਾਹਲੀਆਂ ਪੱਟੀਆਂ ਪਿੰਡ ਸਿਲਵਰਾ ਦਾ ਬੰਦਾ ਹਰਪ੍ਰੀਤ ਸਿੰਘ ਪੁੱਤਰ ਆਪਣਾ ਜਸਵੰਤ ਸਿੰਘ ਜਿਹਨੇ ਪੱਟੀਆਂ। ਉਹ ਪੰਜ ਟਾਹਲੀਆਂ ਪੱਟ ਕੇ ਗਾਇਬ ਵੀ ਕਰਤੀਆਂ, ਚੱਕ ਹੀ ਲੈ ਗਿਆ, ਚੋਰੀ ਦਾ ਪਰਚਾ ਬਣਦਾ ਪਿੰਡ ਕਾਲੋਕਿਆਂ ਦਾ। ਗੁਰਦੀਪ ਸਿੰਘ, ਜਸਕਰਨ ਸਿੰਘ ਪੁੱਤਰ ਕਰਮ ਸਿੰਘ, ਦੋਨੇ ਭਰਾਵਾਂ ਨੇ ਪੱਟ ਕੇ ਪੰਜ ਟਾਹਲੀਆਂ ਗਾਇਬ ਵੀ ਕਰਤੀਆਂ। ਉਹ ਹਿੱਕ ਥਾਪੜਦੇ ਆ, ਕਹਿੰਦੇ ਸਾਡੇ ਨਾਲ MLA ਖੜਾ ਹੈ, ਸਾਡੇ ਤੇ ਕਿਹੜਾ ਕੋਈ ਪਰਚਾ ਕਰਾ ਦੂ। ਐ ਹਿੱਕ ਥਾਪੜਦੇ ਪਿੰਡ 'ਚ ਉਹ ਬੰਦੇ, ਇਹ ਵੀ ਹਿੱਕ ਥਾਪੜਦੇ ਆ।
ਆਹ ਕੁਛ ਕਰਦੀਆਂ ਸਰਕਾਰਾਂ ਇੱਥੇ ਯਾਰ। ਜੇ ਮੇਰੇ ਵਰਗੇ ਬੰਦੇ ਦੀ ਕੋਈ ਸੁਣਵਾਈ ਨਹੀਂ, ਉਹ ਆਮ ਬੰਦੇ ਦੀ ਸੁਣਵਾਈ ਇੱਥੇ ਕਿਹੜਾ ਕਰ ਦੂਗਾ? ਕਿਹੜਾ ਪੁੱਛਦਾ ਆਮ ਬੰਦੇ ਨੂੰ? ਥੜੇ ਨਹੀਂ ਚੜਨ ਦਿੰਦੇ, ਦਫ਼ਤਰ ਨਹੀਂ ਕੋਈ ਵੜਨ ਦਿੰਦਾ। ਆਹ ਹਾਲਾਤ ਨੇ ਇੱਥੇ।
ਅਗਲਾ ਕਦਮ ਕੀ ਹੈ ਜੀ ਆਪਣਾ?
ਅਗਲਾ ਕਦਮ ਸੁਣ ਲਓ, ਇਹ ਸਰਕਾਰ ਨੂੰ, ਪ੍ਰਸ਼ਾਸਨ ਨੂੰ ਮੈਂ ਕਹਿ ਦੇਣਾ ਚਾਹੁੰਦਾ, ਜੇ ਇਹਨਾਂ ਤੇ ਕਾਰਵਾਈ ਨਾ ਹੋਈ, ਆਹ ਟਾਹਲੀਆਂ ਖਿੱਚ ਕੇ ਮੈਂ highway jam ਕਰੂੰਗਾ, ਮੈਂ ਟਾਹਲੀਆਂ ਹਾਈਵੇ ਤੇ ਲਿਜਾ ਕੇ ਸੁੱਟੂੰਗਾ। ਉਹਦੀ ਜ਼ਿੰਮੇਵਾਰ ਸਰਕਾਰ ਆ, ਉਹਦੀ ਜ਼ਿੰਮੇਵਾਰ ਐਸਐਸਪੀ bathinda ਹੈ, ਡੀਸੀ bathinda ਹੈ। ਜਵਾਬਦੇਹੀ ਮੈਂ ਉਸ ਹਾਈਵੇ, ਬਠਿੰਡੇ ਹਾਈਵੇ ਦੇ ਉੱਤੇ ਟਾਹਲੀਆਂ ਸਿੱਟੂੰਗਾ ਵੀ ਦੱਸੋ, ਆਹ ਟਾਹਲੀਆਂ ਪੱਟੀਆਂ ਨੂੰ ਅੱਜ 10 ਦਿਨ ਹੋ ਗਏ, ਕਾਰਵਾਈ ਕਿਉਂ ਨਹੀਂ ਕਰ ਰਹੇ? ਉਹ ਸੜਕ ਹੈ, ਵਿਚਾਲੇ ਟਾਹਲੀਆਂ ਖੜੀਆਂ ਪੱਟੀਆਂ ਗਈਆਂ। ਮਹਿਕਮਾ ਮੰਨ ਗਿਆ, ਜੰਗਲਾਤ ਮਹਿਕਮਾ ਮੰਨ ਗਿਆ, ਜੰਗਲਾਤ ਮਹਿਕਮੇ ਲਿਖ ਕੇ ਦੇਤਾ ਵੀ ਇਹਨਾਂ ਤੇ ਕਾਰਵਾਈ ਕਰੋ, ਬੰਦਿਆਂ ਸਾਡੀਆਂ ਟਾਹਲੀਆਂ ਪੱਟੀਆਂ, ਉਹਦੇ ਬਾਵਜੂਦ ਕਾਰਵਾਈ ਕਿਉਂ ਨਹੀਂ ਹੋ ਰਹੀ? ਹੁਣ ਮੇਰੇ ਕੋਲ ਰਾਹ ਇਹੀ ਬਚਦਾ ਵੀ ਜੇ ਨਾ ਕਾਰਵਾਈ ਹੋਈ, ਮੈਂ ਸਾਰੀਆਂ ਟਾਹਲੀਆਂ ਘੜੀਸ ਕੇ ਹਾਈਵੇ ਦੇ ਉੱਤੇ ਲਿਜਾ ਕੇ ਸਿੱਟੂੰਗਾ, ਉੱਥੇ ਸੜਕ ਜਾਮ ਕਰੂੰਗਾ। ਉੱਥੇ ਆ ਕੇ ਸਰਕਾਰ, ਇਹ ਪ੍ਰਸ਼ਾਸਨ ਜਵਾਬ ਦੇ ਦੇ ਵੀ ਅਸੀਂ ਟਾਹਲੀਆਂ ਪੱਟੀਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰ ਰਹੇ। ਆਹ ਹਾਲਾਤ ਹੈ ਇੱਥੇ, ਆਹ ਕੁਛ ਇੱਥੇ ਚੱਲ ਰਿਹਾ। ਦਿਖਾ ਦੇ ਹੁਣ ਤੂੰ, ਐਡੀਆਂ ਐਡੀਆਂ ਟਾਹਲੀਆਂ ਉਹ ਪਈਆਂ ਪੱਟੀਆਂ, ਨਾ ਕਿਸੇ ਨੇ ਚੱਕੀਆਂ, ਸਾਰੇ ਗਾਂਗੂਆਂ ਤੋਂ ਮਿੱਟੀ ਝਾੜੀ ਜਾਂਦੇ ਆ। ਯਾਰ ਹੱਦ ਹੋ ਗਈ ਯਾਰ, ਇੱਕ ਆਈਪੀਐਸ, ਇੱਕ ਆਈਏਐਸ ਅਫਸਰ, ਇੱਕ mla ਨੂੰ ਇਹ ਨਹੀਂ ਕਹਿ ਸਕਦੇ ਵੀ ਇਹ ਧੱਕਾ ਯਾਰ, ਐ ਕਿਵੇਂ ਤੁਸੀਂ ਬਚਾਓਗੇ ਦਰਖਤ? ਐ ਤਾਂ ਲੋਕਾਂ ਨੇ ਇੱਥੇ ਕੋਈ ਦਰਖਤ ਹੀ ਨਹੀਂ ਛੱਡਣਾ। ਜਿੰਨੇ ਦਰਖਤ ਖੜੇ ਆ ਕੋਈ ਸੜਕਾਂ ਦੇ, ਪਹੀਆਂ ਦੇ, ਸਾਰੇ ਖਾ ਜਾਣਗੇ ਲੋਕ। ਖੇਤਾਂ 'ਚ ਖੜੇ ਤਾਂ ਪਹਿਲੇ ਖਾ ਗਏ। ਆਹ ਸਾਬਕਾ ਸਰਪੰਚ ਖੜਾ ਪਿੰਡ ਸਿਲਵਰਾ ਦਾ, ਇਸੇ ਪਿੰਡ ਦਾ ਸਾਬਕਾ ਸਰਪੰਚ ਹੈ, ਇਹਨੂੰ ਪੁੱਛ ਲਿਆ ਜਾਵੇ। ਦੱਸੋ ਭਾਈ ਸਰਪੰਚ ਸਾਹਿਬ, ਉਹ ਜੰਗਲ 5 ਕਿੱਲੇ ਲਾਇਆ ਸੀ, ਉਹਨੂੰ ਪਾਲ ਕੇ ਤਿਆਰ ਕੀਤਾ, ਇਸ ਬੰਦੇ ਦੀ ਬਦੌਲਤ ਇਹਨੇ ਮੇਰੇ ਆਖੇ ਲੱਗਿਆ, 5 ਕਿੱਲੇ ਜ਼ਮੀਨ ਦਿੱਤੀ, ਜੰਗਲ ਲਾਇਆ ਰਲ ਮਿਲ ਕੇ, ਉਹ ਕਾਮਯਾਬ ਕੀਤਾ। ਉਹਨੂੰ ਵੀ ਪੱਟਣ ਨੂੰ ਫਿਰਦੇ ਆ। ਉਲਟੇ ਇਹਨੂੰ ਕਹਿੰਦੇ ਆ ਕੇ ਪਿੰਡ ਵਾਲੇ ਕਿ ਨਵਾਂ ਬੰਝ ਕੱਢਦਾ, ਜੰਗਲ ਲਾਤਾ, ਇਹ ਜ਼ਮੀਨ ਬਹਿ ਕਰਕੇ ਆਪਾਂ ਦੇਣੀ ਸੀਗੀ ਠੇਕੇ ਤੇ ਲੈ। ਉਹ ਮਰੀ ਜਾਂਦੇ ਹੋ ਬਿਮਾਰੀਆਂ ਨਾਲ, ਤਾਪਮਾਨ ਵੱਧ ਗਿਆ, ਉਹ ਮੀਂਹ ਪੈਂਦਾ ਨਹੀਂ, ਜੀਭ ਤੁਹਾਡੀ ਨਿਕਲੀ ਪਈ ਐ। ਦਰਖਤ ਤੁਸੀਂ ਉਹ ਵੀ ਨਹੀਂ ਛੱਡ ਰਹੇ ਯਾਰ, ਆਹ ਛੱਡਣੀ ਕੀ ਸੀ ਖੇਤਾਂ 'ਚ, ਮੋਟਰਾਂ ਤੇ, ਉਹ ਸਰਕਾਰੀ ਖਾਲਾਂ ਤੇ, ਪਹੀਆਂ ਤੇ, ਸੜਕਾਂ ਤੇ, ਸਰਕਾਰੀ ਪੰਚਾਇਤੀ ਥਾਵਾਂ ਤੋਂ ਵੀ ਪੱਟਣ ਨੂੰ ਫਿਰਦੇ ਆ। ਤੁਸੀਂ ਦੱਸੋ ਸਰਪੰਚ ਸਾਹਿਬ, ਆਹ ਜਿਹੜੀਆਂ ਟਾਹਲੀਆਂ ਪੱਟੀਆਂ ਨੂੰ ਅੱਜ ਕੈ ਦਿਨ ਹੋ ਗਏ?
8, 13 ਤਰੀਕ ਦਾ ਹੋਇਆ।
13 ਦੀ ਘਟਨਾ।
ਹਾਂ, 13 ਦੀ ਘਟਨਾ।
ਆਪਾਂ ਉਧਰੇ ਰੌਲਾ ਪਾਉਂਦੇ ਫਿਰਦੇ ਹਾਂ, ਕੋਈ ਸੁਣਵਾਈ ਹੈਗੀ ਹੈ?
ਕੁਛ ਨਹੀਂ।
ਤੁਸੀਂ ਆਪ ਪੁੱਛ ਲਓ ਪੱਤਰਕਾਰ ਸਾਹਿਬ, ਤੁਸੀਂ ਪੁੱਛ ਲਓ।
ਕੁਛ ਨਹੀਂ, ਕੋਈ ਗੱਲ ਨਹੀਂ ਹੋਈ ਸਾਡੇ ਨਾਲ।
ਆਇਓ ਸਰਪੰਚ ਸਾਹਿਬ, ਉੱਪਰ ਆਇਓ, ਇੱਥੇ ਜੀ ਆਇਓ ਆਰਾਮ ਨਾਲ।
ਸੁਣਵਾਈ ਤਾਂ ਕੀ ਹੋਣੀ, ਸਗੋਂ ਸਾਨੂੰ ਤਾਂ ਧਮਕੀਆਂ ਮਿਲਦੀਆਂ। ਉਹ ਕਹਿੰਦੇ ਤੁਸੀਂ ਤਾਂ ਦੁਸ਼ਮਣੀ ਪਾਲੀ ਆ, ਪੰਗਾ ਖੜਾ ਕਰ ਲਿਆ। ਇਹ ਤਾਂ ਧਮਕੀਆਂ ਮਿਲਦੀਆਂ ਯਾਰ, ਸੁਣਵਾਈ ਕਿਹੜੀ ਹੋਣੀ?
ਤੁਹਾਡੇ ਪਿੰਡ ਦੀਆਂ ਟਾਹਲੀਆਂ ਪੱਟੀਆਂ ਗਈਆਂ ਜਾਂ ਕੋਈ ਹੋਰ ਦਰਖਤ ਲੈ ਗਏ ਨੇ ਪੱਟ ਕੇ, ਕੀ ਕਹਿਣਾ ਚਾਹੋਗੇ ਤੁਸੀਂ?
ਕਾਰਵਾਈ ਹੋਣੀ ਚਾਹੀਦੀ ਇਸ ਤੇ, ਅਸੀਂ ਕਹਿੰਦੇ ਜੀ। ਉਹ ਕਾਰਵਾਈ ਦੇ ਬਜਾਏ ਉਹ ਤਾਂ ਸਗੋਂ ਸਾਨੂੰ ਧਮਕਾਉਂਦੇ ਆ ਵੀ ਆ ਕੇ ਤੁਸੀਂ ਆਹ ਬੈਰ ਪਾਲਿਆ ਕਰ ਲਿਆ, ਨਵਾਂ ਬੰਝ ਕੱਢਦੇ ਹੋ, ਤੁਸੀਂ ਐਂ ਕਰ ਦੋ। ਸਾਨੂੰ ਕਹਿ ਰਹੇ ਆ ਸਗੋਂ ਆ ਕੇ ਵੀ ਤੁਸੀਂ ਇਹ ਕਾਰਵਾਈ ਨਾ ਕਰੋ।
ਤੇ ਅਸੀਂ ਤਾਂ ਇਨਸਾਨੀਅਤ ਤੌਰ ਤੇ ਖੜੇ ਆ ਦਰਖਤਾਂ ਕਰਕੇ, ਨਾ ਸਾਡਾ ਕਿਸੇ ਨਾਲ ਲੱਖੇ ਨਾਲ ਵੱਲਿਆ ਜਾਂ ਨਾ ਸਾਡੀ ਗਾਹਾਂ ਉਹਨਾਂ ਨਾਲ ਦੁਸ਼ਮਣੀ ਆ ਕਿਸੇ ਨਾਲ। ਅਸੀਂ ਤਾਂ ਇਨਸਾਨੀਅਤ ਤੌਰ ਤੇ ਖੜੇ ਵੀ ਆਹ ਦਰਖਤ ਸੀਗੇ, ਇਹ ਸਹੀ ਆ, ਇਹਦੇ ਇਨਸਾਫ ਮਿਲਣਾ ਚਾਹੀਦਾ ਜੀ। ਮੇਰੀ ਤਾਂ ਇਹੀ ਅਪੀਲ ਆ ਜੀ।
ਜੰਗਲਾਤ ਮਹਿਕਮਾ ਕੀ ਮਿਲੇ ਤੁਸੀਂ ਕਿਸੇ ਨੂੰ?
ਹਾਂ, ਸਾਰਿਆਂ ਨੂੰ ਮੈਂ ਸਾਰੇ ਦੇਖ ਕੇ ਗਏ ਮੌਕਾ। ਆ ਜਿਹੜਾ ਕ੍ਰਿਸ਼ਨ ਕੁਮਾਰ ਆ ਜੀ, ਉਹ ਆਪ ਆਇਆ ਉੱਥੇ, ਅਸੀਂ ਆਪ ਕੋਲੇ ਸੀਗੇ।
ਇੱਥੇ ਵੀਡੀਓ ਆਇਆ, ਇੱਥੇ ਹੋਰ ਅਧਿਕਾਰੀ ਆਏ ਆ, ਸਾਰੇ ਮੌਕਾ ਦੇਖ ਕੇ ਗਏ ਆ, ਲਿਖ ਕੇ ਗਏ ਆ।
ਵੀਡੀਓ ਸਾਰੇ ਆ ਕੇ ਗਏ, ਸਾਰਾ ਮੌਕਾ ਦੇਖ ਕੇ ਗਏ।
ਜੰਗਲਾਤ ਮਹਿਕਮੇ ਦੇ ਰੇਂਜ ਅਫਸਰ ਇੱਥੇ ਆਇਆ, ਦਰੋਗੇ ਇੱਥੇ ਆ, ਸਾਰਾ ਲਿਖ ਕੇ ਲਿਖਿਆ, ਲਿਖ ਕੇ ਦੇ ਵੀ ਦਿੱਤਾ, ਕਾਰਵਾਈ ਤਾਂ ਵੀ ਨਹੀਂ ਕੋਈ।
ਚੱਲ ਜੇ ਇੱਕ ਡਿੱਗ ਪਈ, ਉਹ ਦੂਜੀ ਟਾਹਲੀ ਹਜੇ ਕਹਿੰਦੇ ਉਹ ਪੜਦੇ ਸੀ, ਪੜਦਿਆਂ ਨੂੰ ਰੋਕਿਓ, ਥੱਲੋਂ ਦੇਖਣਾ ਹੋਊ।
ਥੱਲੇ ਉਹ ਪੱਟੀ ਪਈ ਆ, ਉਹ ਦਿਖਾ ਦਿੰਦਾ ਜਾ ਕੇ, ਉਹ ਪੱਟ ਕੇ
ਉਹ ਪੱਟੀ ਪਈ ਆ ਥੱਲੇ ਪੱਟ ਕੇ, ਉਹਦਾ ਵੀ ਤਾਂ ਫਿਰ ਜੇਸੀਬੀ ਲਾ ਗਏ।
ਹਾਂ
ਉਹ ਗਾਹਾਂ ਵਾਲੀ ਆ।
ਆ ਦਿਖਾ ਦਿੰਨੇ ਆ। ਆ ਖੜੀਆਂ ਹੀ ਆ, ਆ ਦੇਖੋ ਖੜੀਆਂ ਆ, ਪਰਲੇ ਪਾਸੇ ਖਾਲ ਆ, ਖੜੇ ਆ ਦਰਖਤ ਸਾਰੇ।
ਅਸੀਂ ਤਾਂ ਆ ਵੀ ਕਿਹਾ ਜੇ ਖਾਲ ਕੱਢਣਾ ਕੋਈ ਕਾਰਵਾਈ ਕਰਕੇ ਨਿਕਲ ਜੂ, ਵੀਡੀਓ ਨੂੰ ਦੱਸਣ ਆਪੇ ਪਾਈਪਾਂ ਪਾਉਣਾ, ਖਾਲ ਪਾਣੀ ਚਾਹੀਦਾ, ਉਹ ਕੱਟ ਹੋ ਜਾਊਗਾ। ਪਰ ਐ ਥੋੜਾ ਬਿਨਾਂ ਗੱਲ ਤੋਂ ਚੱਕ ਕੇ ਤੇ ਤੋੜਤੀਆਂ।
ਯਾਰ ਇੱਕ IPS, ਇੱਕ IAS ਅਫਸਰ ਸੁਣਨ ਨੂੰ ਤਿਆਰ ਹੀ ਨਹੀਂ। ਇੱਕ MLA phone ਕਰਦਾ, ਪੈਰ ਨਿਕਲ ਜਾਂਦੇ ਆ। ਹੱਦ ਆ ਯਾਰ, MLA ਤਾਂ 2.5-3 ਸਾਲ ਬਾਅਦ ਕੋਈ ਹੋਰ ਆ ਜਾਊਗਾ ਇੱਥੇ, ਤੁਸੀਂ ਤਾਂ ਇੱਥੇ ਹੀ ਰਹਿਣਾ ਹੈ। ਤੁਹਾਡਾ ਕੋਈ ਫਰਜ਼ ਹੈ ਕਿ ਨਹੀਂ ਹੈ ਇਸ ਧਰਤੀ ਪ੍ਰਤੀ ਯਾਰ? ਆਹ ਦੇਖ ਲਓ, ਆਹ ਪਈਆਂ ਪੱਟੀਆਂ, ਆਹ ਮਾਰੀਆਂ ਪਈਆਂ ਮੂਧੀਆਂ, ਆਹ ਪੜਦੇ ਪੜਦੇ ਉੱਤੇ ਅਸੀਂ ਮੌਕੇ ਤੇ ਕੁਦਰਤੀ ਆ ਗਏ ਤੇ ਇਹ ਰੋਗੀ ਬਸ ਇੰਨਾ ਕੁ ਬਚ ਗਈ ਇਹ, ਇਹਦੇ ਵੀ ਜੜ੍ਹਾਂ ਨੂੰ ਪਾ ਲਾ ਇੱਕ ਹੜਾ ਕੇ।
ਆ ਦੁਬਾਰੇ ਜਿਹੜਾ ਜੇਸੀਬੀ ਦਾ ਮਿੱਟੀ ਲਾ ਕੇ ਗਏ ਆ ਦੇ।
ਆਹ ਹੁਣ ਮਿੱਟੀ ਜੀ ਲਾ ਕੇ ਬਸ ਖਾਨਾ ਪੂਰਤੀ ਕਰਕੇ। ਆਹ ਦੇਖ, ਆਹ ਪਈ ਆ ਪੱਟੀ, ਇਹਨੂੰ ਪਾ ਲਿਆ ਸੀਗਾ ਆ ਕੇ ਵਾਢਾ, ਇਹ ਹੁਣ ਮਿੱਟੀ ਭਰਤੀ ਆ ਕੇ ਤੋਂ ਰੋਕੀ ਮੌਕੇ ਤੇ ਆ ਕੇ।
ਇਹ ਤਾਂ ਕਹਿੰਦੇ ਡਿੱਗਦੀ ਆ, ਆ ਟਿੱਕਿਆਂ ਦੇ, ਆ ਟਿੱਕਿਆਂ ਦੇ ਹੁੰਦੇ ਆ, ਦੇਖਿਓ ਆ ਡਿੱਗੇ ਵੇ ਸੀ ਆਹ ਚੀਜ਼, ਆ ਵੱਡਾ ਆ ਡਿੱਗਿਆ ਵਾ ਸੀ।
ਹਾਂ, ਆਹ ਦੇਖ ਲਓ ਵੱਡੀਆਂ ਆਹ ਖਾਲ ਦਿਖਾ ਦੇ ਨਾ, ਦੇਖ ਲਾ, ਆਹ ਟਾਹਲੀ ਖੜੀ ਆ, ਆਹ ਖਾਲ ਆ, ਆਹ ਸੜਕ ਆ, ਵਿਚਾਲੇ ਜਾਂ ਖਾਲ ਤੇ ਸੜਕ ਤੇ ਟਾਹਲੀਆਂ ਖੜੀਆਂ, ਇਹਨੂੰ ਵੱਢਣ ਪਏ ਸੀ।
ਆ ਦੇਖਿਆ ਵੱਡੇ ਵਾ ਟਾਹਲੀ ਉਹ ਹੋਊਗੀ।
ਇਹ ਮੌਕੇ ਤੇ ਆ ਕੇ ਅਸੀਂ ਰੋਕੀ ਉੱਤੇ। ਸੋ ਬਸ ਚੇਤਾਵਨੀ ਇਹੀ ਹੈ ਸਰਕਾਰ ਨੂੰ ਵੀ ਜੇ ਨਾ ਇਹਨਾਂ ਬੰਦਿਆਂ ਤੇ ਕਾਰਵਾਈ ਹੋਈ, ਨਾ ਪਰਚਾ ਹੋਇਆ, ਟਾਹਲੀਆਂ ਚੱਕ ਕੇ ਹਾਈਵੇ ਦੇ ਉੱਤੇ ਜਾ ਕੇ ਜਾਮ ਲਾਵਾਂਗੇ, ਉੱਥੇ ਆ ਕੇ ਸਰਕਾਰ ਜਵਾਬ ਦੇ ਦੇ। ਤੇ ਮੈਂ ਅਪੀਲ ਕਰਦਾ ਵਾਤਾਵਰਨ ਪ੍ਰੇਮੀਆਂ ਨੂੰ, ਜਿਨ੍ਹਾਂ ਦੇ ਅੰਦਰ ਦਰਦ ਹੈਗਾ ਕੋਈ ਮਾੜਾ ਮੋਟਾ ਪੰਜਾਬ ਦਾ, ਜਿਹੜੇ ਚਾਹੁੰਦੇ ਆ ਜਿਵੇਂ ਚਿਪਕੋ ਅੰਦੋਲਨ ਚੱਲਿਆ ਸੀ, ਹੁਣ ਪੰਜਾਬ ਦੇ ਲੋਕੋ ਆਪਣੀਆਂ ਆਉਣ ਵਾਲੀਆਂ ਨਸਲਾਂ ਬਚਾਉਣ ਖਾਤਰ ਸਾਨੂੰ ਇਹ ਅੰਦੋਲਨ ਕੋਈ ਖੜਾ ਕਰਨਾ ਪੈਣਾ ਬਾਈ। ਹੁਣ ਜੇ ਤੁਸੀਂ ਚਾਹੁੰਦੇ ਆ ਵੀ ਸਾਡੇ ਰੁੱਖ, ਸਾਡੀ ਧਰਤੀ, ਇਹ ਹਵਾ ਪਾਣੀ ਬਚੇ ਰਹਿਣ, ਤਾਂ ਉੱਠ ਕੇ ਅੰਦੋਲਨ ਵਿੱਢਣੇ ਪੈਣੇ, ਲੜਨਾ ਪੈਣਾ, ਸੜਕਾਂ ਨਿਕਲਣਾ ਪੈਣਾ, ਘਰਾਂ 'ਚ ਬੈਠ ਕੇ ਗੱਲ ਨਹੀਂ ਬਣਨੀ। ਜੇ ਇਹ ਹੱਲ ਨਾ ਹੋਇਆ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਡੀ ਗਿਣਤੀ ਤੁਸੀਂ ਮੇਰਾ ਸਾਥ ਦੇਣਾ ਹੈ। ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ, ਜੋ ਵੀ ਸਾਧਨ ਲੈ ਕੇ ਆ ਸਕਦੇ ਆ ਜਾਓ, ਮੈਂ ਤੁਹਾਨੂੰ ਅਗਲਾ ਸੁਨੇਹਾ ਦੇਵਾਂਗਾ ਜੇ ਨਾ ਹੱਲ ਹੋਇਆ ਕੋਈ। ਤੇ ਆਪਾਂ ਬਠਿੰਡਾ ਜਿਹੜਾ ਹਾਈਵੇ ਹੈ ਉਹ ਟਾਹਲੀਆਂ ਲਿਜਾ ਕੇ ਉਹ ਜਾਮ ਕਰਨਾ ਹੈ। ਉਦੋਂ ਪੈਰ ਜੁੱਤੀ ਨਾ ਪਾਇਓ। ਇਹ ਪਿੰਡ ਪਿੰਡ ਦੀ ਕਹਾਣੀ ਹੈ। ਜੇ ਆਪਾਂ ਰੁੱਖ ਐ ਬਚਣੇ ਨਹੀਂ ਬਾਈ, ਇਹ ਸਾਰੇ ਫਨਾਹ ਕਰ ਦੇਣਗੇ, ਸਾਰੇ ਪੱਟ ਦੇਣਗੇ।
ਸੋ ਅਪੀਲ ਆ, ਅਗਲਾ ਸੁਨੇਹੇ ਦੀ ਮੇਰੀ ਉਡੀਕ ਰੱਖਿਓ। ਜਦੋਂ ਤੁਹਾਨੂੰ ਮੈਂ ਸੱਦਾ ਦਿੰਦਾ, ਨਾਲ ਦੀ ਨਾਲ ਆ ਜਾਓ ਤੇ ਆਪਾਂ ਸਾਰੀਆਂ ਟਾਹਲੀਆਂ ਲਿਜਾ ਕੇ ਹਾਈਵੇ ਤੇ ਸੁੱਟਣੀਆਂ। ਉੱਥੇ ਫਿਰ ਡੀਸੀ ਤੇ ਐਸਐਸਪੀ ਆ ਕੇ ਜਵਾਬ ਦੇ ਦੇਣ ਵੀ ਅਸੀਂ ਜੰਗਲਾਤ ਮਹਿਕਮੇ ਦੀਆਂ ਸ਼ਿਕਾਇਤਾਂ ਆਉਣ ਦੇ ਬਾਵਜੂਦ ਵੀ ਪਰਚਾ ਕਿਉਂ ਨਹੀਂ ਦਿੱਤਾ।